ਫਾਈਨਲ ਸਕੋਰ ਨਹੀਂ ਹੈਗਾ ਜੀ, ਮਨਾ ਕਰ ਦੋ ਲਾਈਵ 'ਚ।
ਛੱਕਾ ਲੰਘ ਗਿਆ ਬਾਈ, ਪਹਿਲਾ ਛੱਕਾ ਵੱਜ ਗਿਆ ਬਾਕੀ। ਬਾਈ ਕੁਰਸੀ ਨਾਲ
ਬੋਲਡ ਆਈ, ਆਊਟ ਹੋ ਗਿਆ ਜੀ।
ਇੱਕ ਵਿਕਟ ਹੋ ਗਈ ਬਾਈ। ਲਗਾਤਾਰ ਦੋ ਵਿਕਟਾਂ ਹੋ ਗਈਆਂ ਬਾਈ। ਸਲੋਰ ਬਾਈ। ਦੂਜਾ ਛੱਕਾ ਵੱਜ ਗਿਆ ਬਾਈ, ਦੋ ਛੱਕੇ ਵੱਜ ਗਏ।
Pardeep Jagraon ਲੁਧਿਆਣੇ ਵਾਲੇ ਸਾਹਮਣਾ ਕਰਦੇ ਨੇ। ਕਿਆ ਬਾਤ ਹੈ, 4 ਸਕੋਰ ਜਿਹੜੇ ਹੋਰ ਜੁੜ ਗਏ, 16 ਰਨ ਜਿਹੜੇ ਹੁਣ ਤੱਕ ਬਣ ਚੁੱਕੇ ਨੇ। ਮਾਣ ਵੀ ਬਹੁਤ ਹੈ, ਸਾਹਮਣੇ ਬੋਲਰ ਵੀ ਬਹੁਤ ਤਕੜੇ ਨੇ।
ਵਾਈਡ ਆ ਕਿ ਟੱਚ?
ਜਿਹੜਾ ਹੋ ਰਿਹਾ
1,70,000 ਦੀ ਬੈਟ ਆ ਬਾਈ।
ਚਾਰ ਚਾਰ ਆ ਗਿਆ, ਚਾਰ।
ਚੌਕਾ ਆ ਗਿਆ ਬਾਈ।
20 ਸਕੋਰ ਹੋ ਚੁੱਕੇ ਨੇ Pardeep Jagraon ਦੇ ਉੱਪਰ। ਬਹੁਤ ਜਿਹੜਾ ਪ੍ਰਾਊਡ ਫੀਲ ਕਰ ਰਹੇ ਨੇ ਸਾਡੇ ਤੇ।
20 ਸਕੋਰ 1,70,000 ਦੀ ਬੈਟ ਆ ਬਾਈ।
ਸਾਵਰ, ਕਿਆ ਬਾਤ ਹੈ, ਸਾਵਰ ਪਾਉਂਦਾ ਜੀ ਬੋਲਾਂ। Pardeep Jagraon ਬਹੁਤ ਵਧੀਆ ਪਲੇਅਰ ਅੱਜ ਦੇ ਸਮੇਂ ਦਾ, ਦਲੇਰ ਖਿਡਾਰੀ ਹੈ ਵਧੀਆ। ਉਸ ਤੋਂ ਬਾਅਦ ਕੈਮਰਾ ਘੁਮਾਵਾਂਗੇ। ਆਹ ਬਾਲ ਤੇ ਮੇਰਾ ਖਿਆਲ ਆ ਵੀ ਛੱਕਾ ਵੱਜਣਾ ਚਾਹੀਦਾ। ਕਿਆ ਬਾਤ ਹੈ, ਪਰ ਬਾਲ ਫੇਰ, ਕਿਆ ਬਾਤ ਹੈ, ਬੱਟਾ ਪਾਉਣੀ ਵੀ ਬਹੁਤ ਔਖੀ ਆ, ਅੰਦਾਜ਼ ਵੱਖਰਾ ਬੱਟਾ ਦਾ। ਤੇ 70,000 ਇੱਜ਼ਤਾਂ ਤੇ ਆ ਗਈ ਇਹ ਗੱਲ ਮੁੰਡਿਆ ਜਗਰਾਉਂ ਵਾਲਿਆ।
ਓਏ ਹੋਏ,
ਕਿਆ ਬਾਤ ਹੈ, ਕਿਆ ਬਾਤ ਹੈ ਸਾਡਾ, ਔਰ ਬਹੁਤ ਕਹਿ ਸਕਦੇ ਹਾਂ ਮਾਣ ਵਾਲੀ ਗੱਲ ਹੈ। ਕਿਆ ਬਾਤ ਹੈ, ਤੇ ਚਾਰ ਹੀ ਹੋਣਗੇ ਜੀ।
ਚੌਕਾ ਆ ਗਿਆ ਜੀ,
ਬੱਲੇ ਦੇ ਵਿੱਚੋਂ ਸਾਊਂਡ ਜਿਹੜਾ ਇਦਾਂ ਦਾ ਆਇਆ ਨਾ ਵੀ ਵਾਕਈ ਚਾਰ ਜਿਹੜੇ ਮਿਲ ਜਾਣਗੇ। 24 ਸਕੋਰ ਹੋਏ। Pardeep Jagraon, Pradeep ਸਾਹਿਬ ਮੰਗ ਹੈ ਦਰਸ਼ਕਾਂ ਦੀ ਇੱਕ ਛੱਕਾ ਹੋ ਜੇ। ਆਓ ਵੱਜ ਗਿਆ ਜੀ, ਵੱਜ ਗਿਆ, ਕਿਆ ਬਾਤ ਹੈ, ਆਓ ਵੱਜ ਗਿਆ ਛੱਕਾ।
ਵੱਜ ਗਿਆ ਛੱਕਾ ਬਾਈ,
ਕੁੰਡੀਆਂ ਦੇ ਮੁੰਡੇ ਵੀ ਕਹਿੰਦੇ ਹੋਣਗੇ ਵੀ ਜੇ ਖੜਾ ਰਿਹਾ ਤੇ ਬਣ ਜਾਣਗੇ, ਕੁਝ ਕਰਨਾ ਪੈਣਾ ਹੈ। ਆ ਇੱਥੇ ਰੱਖ,
ਛੱਕਾ ਵੱਜ ਗਿਆ ਬਾਈ ਇੱਕ ਹੋਰ।
ਓਏ ਵਾਹ ਓਏ ਜਗਰਾਵਾਂ ਵਾਲਿਆ, ਓ ਵਾਹ ਓਏ ਜਗਰਾਵਾਂ ਵਾਲਿਆ। ਪਰ ਹਲੇ ਬਹੁਤ ਮੈਚ ਬਾਕੀ ਹੈ, ਕਹਿ ਨਹੀਂ ਸਕਦੇ।
ਐਦੇ ਲੱਗ। ਲਓ Pardeep Jagraon, ਪਰ ਵੇਰੀਏਸ਼ਨ ਬਹੁਤ ਨੇ ਜੀ ਬੋਲਰ ਦੇ ਕੋਲੇ। ਯੂਪੀ ਬਹੁਤ ਤਗੜੀ ਟੱਕਰ। ਆਹ ਬਾਲ ਤੇ ਵੇਖਦਾ ਕੀ ਬਣਦਾ। ਉਹ ਕਿਆ ਬਾਤ ਆ ਉਹ ਮੁੰਡਿਆ, ਕਿਆ ਬਾਤ ਆ ਉਹ ਮੁੰਡਿਆ। ਸਾਰਾ ਸਨਾਬ ਦੇਖਣ ਆਇਆ ਹੋਇਆ ਦੋਨੇ ਕਹਿੰਦੇ ਪਲੇਅਰਾਂ ਨੂੰ, ਸਾਬਰ ਤੇ ਪ੍ਰਦੀਪ ਨੂੰ।
3 ਓਵਰ 36 ਸਕੋਰ ਤੇ।
ਕਿਆ ਬਾਤ ਹੈ ਯਾਰ।
ਚੌਕਾ ਆ ਗਿਆ ਬਾਈ।
40 ਹੋ ਗਏ, 40 ਬਣ ਗਏ ਜੀ, 40 ਹੋ ਗਏ।
40 ਹੋ ਗਏ।
ਹਾਂ, ਕਹਿੰਦੇ ਵੀ ਓਵਰ ਬਦਲ ਦੋ, ਕਹਿੰਦੇ ਹੁਣ ਮਗਰੋਂ ਆਵਾਜ਼ਾਂ ਆ ਰਹੀਆਂ ਵੀ ਓਵਰ ਬਦਲ ਦਿਓ, ਵੀ ਹੁਣ ਕੁੱਟ ਕਟਾਪਾ ਚੱਲ ਪਿਆ। ਮੰਗ ਹੋ ਰਹੀ ਹੈ ਵੀ ਓਵਰ ਚੇਂਜ ਹੋ ਜੇ। ਹਾਏ ਓ ਮੇਰਾ ਰੱਬਾ, ਮਗਰੋਂ ਆਵਾਜ਼ਾਂ ਆ ਰਹੀਆਂ ਕੀਪਰ ਵੱਲੋਂ। ਯੂਪੀ ਵਾਲੇ ਕਹਿੰਦੇ ਬਾਲਰ ਬਦਲ ਦਿਓ ਵੀ ਹੁਣ ਇਹਦੀ ਖੈਰ ਨਹੀਂ।
ਕੈਚ ਡ੍ਰੌਪ ਹੋ ਗਿਆ ਬਾਈ। ਚੌਕਾ ਬਾਈ।
ਹੋਇਆ ਜਗਰਾਵਾਂ ਦੇ ਪ੍ਰਦੀਪ ਹੋਰਾਂ ਦਾ। ਆ ਇੱਥੇ ਰੱਖ।
ਲੰਘ ਬਾਈ, ਇੱਕ ਹੋਰ 6।
ਉਹ ਗਈ, ਉਹ ਗਈ, ਉਹ ਗਈ ਦਰਸ਼ਕਾਂ ਦੇ ਸਿਰ ਤੋਂ ਦੀ। ਹਾਂ, ਕਿਆ ਬਾਤ ਹੈ। ਆ ਇੱਥੇ ਰੱਖ, ਇੱਥੇ ਰੱਖ, ਇੱਥੇ ਰੱਖ।
ਚੌਕਾ ਆ ਗਿਆ ਬਾਈ, ਚੌਕਾ।
ਚਾਰ ਜੁੜ ਗਏ, ਚਾਰ ਜੁੜ ਗਏ, 54 ਬਣ ਗਏ ਨੇ।
54 ਸਕੋਰ ਹੋ ਗਏ।
ਮੈਚ ਸਿਰੇ ਦਾ ਲੱਗਿਆ ਹੋਇਆ ਦੋਨੋਂ ਟੀਮਾਂ ਦੇ ਦਰਮਿਆਨ।
54 ਹੋ ਗਏ ਬਾਈ, 54 ਰਹਿ ਗਏ।
54 ਬਣ ਗਏ, 54 ਰਹਿ ਗਏ, ਮੁੱਕਦੀ ਗੱਲ ਹੈ। ਬਾਈ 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 ਲੈ ਬਾਈ, ਲੈ ਜਾਓ ਨਜ਼ਾਰਾ ਅੱਜ ਮੇਲੇ ਦਾ। ਆਏ ਹਾਏ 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 ਹਾਏ।
ਹੋਰ ਛੱਕਾ ਬਾਈ,
ਆ ਸੱਦਿਆ ਯੂਪੀ ਤੋਂ। ਇਹ ਹੁਣ ਨੰਗੀਆਂ ਤਾਰਾਂ ਨੂੰ ਹੱਥ ਪਾਇਆ ਗਿਆ ਤੇ ਝਟਕੇ ਲੱਗਣਗੇ, ਝਟਕੇ ਲੱਗਣਗੇ, ਝਟਕੇ
ਇੱਕ ਹੋਰ 6 ਬਾਈ।
ਲੱਗਣਗੇ। ਸਾਹਮਣੇ ਵੇਖਣਾ ਵੀ ਤਿਆਰ ਬਰ ਤਿਆਰ ਆ ਮੇਰੇ ਵੀਰੋ ਖੇਡ ਮੈਦਾਨ ਦੇ ਵਿੱਚ। ਸਾਬਰ ਦੀਆਂ ਬਾਲਾਂ ਹੁਣ ਵੇਰੀਏਸ਼ਨ ਹੋਊ ਮੈਨੂੰ ਲੱਗਦਾ।
ਇੱਕ ਹੋਰ ਛੱਕਾ ਬਾਈ, ਬਹੁਤ ਲੰਬਾ ਛੱਕਾ ਯਾਰ।
ਆਏ ਹਾਏ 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 ਹਾਏ।
ਉਹ ਗੱਡੀ ਟਪਾਤੀ ਬਾਈ।
ਓਏ ਤਾੜੀਆਂ ਤੇ ਮਾਰ। ਹਾਂ, ਛੇਵਾਂ ਚੱਲੇ ਹੀ ਅਗਲੇ। ਵਿੱਕੀ ਛੇਵਾਂ ਪਰ ਚੱਲਿਆ।
ਛੇਵਾਂ ਚੱਲਿਆ ਭਰਾ, ਪੰਜਵਾਂ ਪਤਾ ਨਹੀਂ ਬਾਈ, ਛੇਵਾਂ ਓਵਰ ਹੈ, ਪਰ 72 ਸਕੋਰ ਹੋ ਚੁੱਕੇ ਨੇ।
ਹਾਂ,
ਇੱਕ ਹੋਰ ਚੌਕਾ ਬਾਈ,
ਆ ਇੱਥੇ ਰੱਖ। ਓਏ ਨਹੀਂ ਰੀਸਾ ਉਹ ਜਗਰਾਵਾਂ ਵਾਲਿਆ।
76।
ਚਰਚਾ ਹੁੰਦੀ ਹੈ ਕਹਿੰਦੇ ਆਸ਼ੂ ਵਰਗਿਆਂ ਦੀ ਉਸ ਇਲਾਕੇ ਚੋਂ ਆਇਆ ਚੱਲ ਕੇ।
ਇੱਕ ਹੋਰ ਛੱਕਾ ਬਾਈ, ਬਹੁਤ ਲੰਬਾ।
ਆਏ ਹਾਏ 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 ਹਾਏ। ਆਓ ਵੇਖ ਲੈ, ਡਿੱਗਣੋਂ ਹਟ ਗਿਆ, ਡਿੱਗਣੋਂ ਹੀ ਰਹਿ ਗਏ, 30 ਰਹਿ ਗਏ, 78 ਹੋ ਗਏ, 78 ਹੋ ਗਏ,
ਉਹ ਬਿਲਡਿੰਗ ਟਪਾਤੀ ਬਾਈ, ਸਾਰੀ ਬਿਲਡਿੰਗ ਟਪਾਤੀ। 30 ਰਹਿ ਗਏ, ਵੱਧ ਹੋ ਗਏ, 82 ਹੋ ਗਏ, 82 82, 26 ਰਹਿ ਗਏ।
82, ਸੌਰੀ ਸੌਰੀ 82 ਹੋ ਗਏ, ਸੌਰੀ 26 ਰਹਿ ਗਏ।
ਹਾਂ, 32 ਰਹੇ ਤੇ 26 ਰਹਿ ਗਏ,
ਹਾਂ, 26 ਰਹਿ ਗਏ। ਮਾਫੀ ਚਾਹੁੰਦੇ ਹਾਂ ਬਾਈ, ਗਲਤੀ ਹੋ ਗਈ। ਹਾਂ, ਗਲਤੀ ਹੋ ਗਈ ਸਾਥੋਂ ਜੀ।
26 ਰਹਿ ਗਏ ਬਾਈ। ਬੋਲਡ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।
5 ਓਵਰ 26 ਸਕੋਰ ਹੈਗੇ ਬਾਈ।
ਆਏ ਹਾਏ ਹਾਏ ਹਾਏ।
ਡਾਟ ਬਾਲ ਹੋ ਗਈ ਬਾਈ।
ਯੂਪੀ ਵਾਲੇ ਕਿਸੇ ਗੱਲ ਕਰਕੇ ਸੱਦੇ ਹੋਏ ਨੇ। ਇਹ ਆ ਤੇ ਚਾਰ ਹੋਣਗੇ, ਚਾਰ ਹੋਣਗੇ, ਚਾਰ ਹੋਣਗੇ।
ਚੌਕਾ ਆ ਗਿਆ ਬਾਈ।
ਧੜੀ ਵਾਲਾ ਹੁਣ ਵੇਖਣਾ ਬਾਜਾਂ ਜੜੀਆਂ। ਆਏ ਹਾਏ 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 ਹਾਏ।
ਸ਼ਾਟ ਆ ਬਾਈ ਯਾਰ, ਯਾਰ ਸਿਰੇ ਦਾ ਸ਼ਾਟ ਬਾਈ, 4 ਸਕੋਰ।
ਇਹ ਜਗਰਾਵਾਂ ਵਾਲਾ ਪਿੰਡ ਵੀ ਆਈ ਖੇਡਦਾ ਹੈ ਤੇ ਪਿੰਡ ਮੇਰਾ ਚੌਕ ਵਾਲਿਆ ਦੋ ਨੂੰ ਤੁਹਾਡੇ ਹੀ ਪੜਾ ਕੇ ਪੈਣੇ ਨਰੋਲ ਤੇ। ਇਹ ਇੱਥੇ ਰੱਖ।
ਸ਼ਾਟ ਆ ਯਾਰ ਬਾਈ ਯਾਰ, ਸਲੋਅਰ ਬਾਲ ਬਾਈ, ਸਿਰੇ ਦਾ ਛੱਕਾ ਯਾਰ।
ਕਿਆ ਬਾਤ ਹੈ।
ਹੁਣ 12 ਰਹਿ ਗਏ ਬਾਈ।
12 ਰਹਿ ਗਏ, ਦੋ ਛੱਕੇ।
ਓ
ਚੌਕਾ ਲੱਗ ਗਿਆ ਬਾਈ, ਚੌਕਾ। 8 ਰਹਿ ਗਏ ਬਾਈ।
ਸ਼ਾਬਾ ਪ੍ਰਦੀਪ, ਦੇਖ ਲਓ, ਇੱਕ ਡੋਟ ਗਈ ਹੈ ਯਾਰ। 8 ਬਾਕੀ ਨੇ। ਯੂਪੀ ਵਾਲਾ ਸਾਬਰ।
ਸ਼ਾਟ ਆ ਯਾਰ ਬਾਈ,
ਏ ਬੱਲੇ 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 ਬੱਲੇ, 4 ਹੋ ਗਏ ਜੀ, 4 ਹੋ ਗਏ।
ਫੀਲਡਰ ਭੱਜਦਾ ਪਰ 4 ਸਕੋਰ ਹੋ ਗਏ ਬਾਈ। 4 ਰਹਿ ਗਏ ਬਾਈ, 4 4 ਸਕੋਰ ਜਿਹੜੇ ਬਾਕੀ ਰਹਿ ਗਏ ਜੀ।
ਲੈ ਪ੍ਰਦੀਪ, ਠੰਡਾ ਹੋ ਕੇ ਨੌਜਵਾਨਾਂ ਬਿਲਡਿੰਗ ਤੋਂ ਨਹੀਂ ਜਾਣਦੇ, ਫਿਰ ਇੱਕ ਹੋਰ ਮੁੰਡਿਆਂ ਦੀ ਮੰਗ ਹੈ।
ਸਿਰੇ ਦਾ ਸ਼ਾਟ ਬਾਈ, 4 ਸਕੋਰ, ਜਿੱਤ ਗਿਆ ਬਾਈ Pardeep Jagraon. 1,70,000 ਰੁਪਏ ਦੀ ਬਾਈ ਬੈਟ ਜਿੱਤ ਚੁੱਕਿਆ Pardeep Jagraon.